ਪਿਛਲੇ ਦਿਨੀ ਕਾਂਗਰਸ ਪਾਰਟੀ ਵੱਲੋਂ ਇੱਕ ਡੀਐਸਪੀ ਦਫਤਰ ਮੂਰੇ ਵੱਡੇ ਪੱਧਰ ਤੇ ਧਰਨਾ ਲਗਾਇਆ ਗਿਆ ਸੀ ਜਿਹਦੇ ਵਿੱਚ ਅਲੀਗੇਸ਼ਨ ਲਗਾਏ ਗਏ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹਨਾਂ ਵੱਲੋਂ ਸਾਡੇ ਵਰਕਰਾਂ ਉਤੇ ਨਿਜਾਇਜ਼ ਪਰਚੇ ਕੀਤੇ ਜਾ ਰਿਹਾ ਹੈ ਇਸੇ ਦੇ ਤਹਿਤ ਅੱਜ ਸਰਪੰਚ ਕੁਲਦੀਪ ਸੱਬਰਵਾਲ ਰਹੀਮਪੁਰ ਵੱਲੋਂ ਇੱਕ ਕਾਨਫਰੰਸ ਕੀਤੀ ਗਈ ਆ ਜਿਸ ਵਿੱਚ ਉਹਨਾਂ ਨੇ ਦੱਸਿਆ ਆ ਕਿ ਕਿਸ ਤਰ੍ਹਾਂ ਉਹਨਾਂ ਦੇ ਨਾਲ ਧੱਕਾ ਹੋਇਆ ਉਹਨਾਂ ਦੀ ਜਿਹੜੀ ਵਰਕਸ਼ਾਪ ਆ ਕਾਂਗਰਸੀ ਜਿਹੜੇ ਵਰਕਰ ਆ ਜਾਂ ਜਿਹੜੇ ਲੀਡਰ ਆ ਉਹਨਾਂ ਵੱਲੋਂ ਤੋੜ ਦਿੱਤਾ ਗਿਆ ਪਰਚੇ ਦਰਜ ਹੋਏ ਲੇਕਿਨ ਕੋਈ ਗ੍ਰਿਫਤਾਰੀ ਨਹੀਂ ਹੋਈ ਇਸ ਮਸਲੇ ਦੇ ਵਿੱਚ ਉਹਨਾਂ ਦੀ ਘਰਵਾਲੀ ਦੇ ਉੱਪਰ ਵੀ ਅਟੈਕ ਕੀਤਾ ਗਿਆ ਐਪਲੀਕੇਸ਼ਨ ਸਰਪੰਚ ਸਾਹਿਬ ਵੱਲੋਂ ਦਿੱਤੀ ਗਈ ਆ ਪਰ ਉਹਦਾ ਵੀ ਕੋਈ ਹੱਲ ਨਹੀਂ ਹੋਇਆ ਹੁਣ ਕੁਝ ਦਿਨ ਪਹਿਲਾਂ ਫਿਰ ਤੋਂ ਉਹਨਾਂ ਦੀ ਜਿਹੜੀ ਵਰਕਸ਼ਾਪ ਆ ਉਹਨੂੰ ਬੁਰੀ ਤਰ੍ਹਾਂ ਤੋੜ ਦਿੱਤਾ ਗਿਆ ਉਹਨਾਂ ਦਾ ਜਿਹੜਾ ਬਿਜ਼ਨਸ ਆ ਉਹਨੂੰ ਤਬਾਹ ਕਰ ਦਿੱਤਾ ਗਿਆ ਗੱਲ ਮੁੱਕਦੀ ਆ ਕਿ ਇਹ ਇੱਕ ਦਲਿਤ ਨੌਜਵਾਨ ਆ ਔਰ ਗਰੀਬ ਘਰ ਚੋਂ ਉੱਠਿਆ ਹੋਇਆ ਮੁੰਡਾ ਸਰਪੰਚ ਬਣਿਆ ਆ ਤੇ ਇਹ ਜਿਹੜੇ ਧਨਾੜ ਲੋਕ ਨੇ ਜਿਹੜੇ ਵੱਡੇ ਲੋਕ ਨੇ ਉਹ ਇਹਨਾਂ ਨੂੰ ਪਚ ਨਹੀਂ ਰਿਹਾ ਔਰ ਇਸੇ ਦੇ ਚੱਲਦਿਆਂ ਅੱਜ ਕਾਨਫਰੰਸ ਕੀਤੀ ਗਈ ਹੈ ਕੁਲਦੀਪ ਸੱਬਰਵਾਲ ਔਰ ਉਹਨਾਂ ਦੇ ਸਾਥੀਆਂ ਵੱਲੋਂ ਇਸ ਮੁੱਦੇ ਦੇ ਉੱਤੇ ਕੁਲਦੀਪ ਸੱਬਰਵਾਲ ਨੂੰ ਜਿਹੜੀ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਗਈ ਹੈ ਕਿ ਮੇਰੀ ਸੁਣਵਾਈ ਕੀਤੀ ਜਾਵੇ ਹਾਂਜੀ ਸਰ ਸਾਰੇ ਵੀਰਾਂ ਨੂੰ ਪੱਤਰਕਾਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ ਅੱਜ ਜਿਹੜਾ ਪਿੰਡ ਹਰੀਪੌਦਾ ਜੋ ਮਸਲਾ ਆਏਗਾ ਕਿ ਉਹ ਇੱਕ ਐਸਸੀ ਪਾਈਚਾਰੇ ਦਾ ਸਰਪੰਚ ਹੋਣ ਦੇ ਨਾਤੇ ਮੇਰਾ ਵੀ ਕੁਲਦੀਪ ਸਿੰਘ ਸੱਬਰਵਾਲ ਜੀ ਜਿਨ੍ਹਾਂ ਨਾਲ ਬਹੁਤ ਦਿਨਾਂ ਤੋਂ ਧੱਕਾ ਹੋ ਜਾ ਰਿਹਾ ਹੁੰਦਾ ਆ ਰਿਹਾ ਆ ਉਹ ਆਪਣੇ ਬਾਰੇ ਕੁਝ ਦਸਨੀਏ ਵਿਚਾਰ ਕਰਨੀ ਮੀਡੀਆ ਸਾਹਮਣੇ ਵੀ ਉਹਨਾਂ ਨਾਲ ਕੀ ਕੀ ਧੱਕਾ ਹੋ ਰਿਹਾ ਅਜੀ ਸਰ ਦਾ ਸੁਣ ਕੀ ਬੋਲ ਮੈਂ ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ ਮੇਰਾ ਨਾਮ ਕੁਲਦੀਪ ਸੱਬਰਵਾਲ ਹੈ ਜੀ ਮੈਂ ਪਿੰਡ ਦੀ ਇਮਪੋਜ਼ਾ ਦਾ ਮੌਜੂਦਾ ਸਰਪੰਚ ਹਾਂ ਜੀ ਔਰ ਮੈਂ ਪਿਛਲੇ 20 ਤੋਂ 25 ਸਾਲ ਤੋਂ ਉੱਥੇ ਆਪਣੇ ਉੱਗੀ ਦੇ ਵਿੱਚ ਮੇਰੀ ਵਰਕਸ਼ਾਪ ਹੈ ਜੀ ਸੱਬਰ ਫੈਬ੍ਰਿਕਸ਼ਨ ਦੇ ਨਾਂ ਤੇ ਜੀ ਸਰ ਮੈਂ ਇੰਨਾ ਦੇ ਹੋ ਗਿਆ ਕੰਮ ਕਰ ਨੂੰ ਵੋਟਾਂ ਆਈਆਂ ਜੀ 10ਵੇਂ ਮਹੀਨੇ 2024 ਦੇ ਵਿੱਚ ਤੇ ਸਾਰੇ ਪਿੰਨੇ ਮੇਤੇ ਐਸੀ ਸੀਟ ਸੀ ਸਾਡੀ ਤੇ ਸਾਰੇ ਨੇ ਕਿੰਨੇ ਵੀ ਵੀ ਤੁਸੀਂ ਖੜੇ ਹੋਵੋ ਤੇ ਮੈਂ ਕਿਹਾ ਵੀ ਨਹੀਂ ਮੈਂ ਤਾਂ ਕਾਰੋਬਾਰ ਵਾਲਾ ਬੰਦਾ ਚਲੋ ਸਾਰੇ ਭਰਾਵਾਂ ਨੇ ਮੇਰੇ ਨੇ ਰਿਕਵੈਸਟ ਕੀਤੀ ਤੇ ਆਪਾਂ ਸੱਚ ਲੋ ਸਰਮੱਥੇ ਮੈਂ ਕਹਾਂ ਜੀ ਤੇ ਮੈਂ ਸਰਪੰਚੀ ਦੀ ਚੋਣ ਜਿੱਤ ਗਿਆ ਜੀ ਤੇ ਜਿੱਤਿਆ ਵੀ ਉਹਨਾਂ ਤੋਂ ਧਨਾਟਾਂ ਤੋਂ ਜਿਹੜੇ ਬੰਦੇ ਪਿਛਲੇ 25 30 ਸਾਲ ਤੋਂ ਸਰਪੰਚੀ ਨੂੰ ਆਪਣੀ ਮਤਲਬ ਆਮ ਸਾਹੰਦੇ ਸੀ ਸਰਪੰਚੀ ਨੂੰ ਠੀਕ ਹੈ ਜੀ ਉਹ ਕਹਿੰਦੇ ਸੀ ਵੀ ਜਿਹਨੂੰ ਵੀ ਅਸੀਂ ਸਰਪੰਚ ਉਹਨੂੰ ਭਾਵੇਂ ਕੁੱਤੇ ਦੇ ਹਾਰ ਪਾ ਲਈਏ ਉਹ ਵੀ ਸਰਪੰਚ ਹੈ ਜੀ ਇੰਨਾ ਕਿ ਸਾਡੀ ਇਹਨਾਂ ਬਰਾਦਰੀ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ ਸਰ ਤੇ ਲੋਕਾਂ ਨੇ ਮੈਨੂੰ ਚੁਣਿਆ ਜੀ ਤੇ ਮੈਂ ਵੋਟਾਂ ਦੇ ਨਾਲ ਸਰਪੰਚ ਬਣਿਆ ਜੀ ਉਸ ਤੋਂ ਬਾਅਦ ਇਹਨੇ ਮੇਰੇ ਨਾਲ ਖੁੰਦਕ ਰੱਖਣ ਲੱਪੇ ਖੁੰਦਕ ਰੱਖਣ ਲੱਪੇ ਔਰ ਮੇਰੇ ਬਾਰੇ ਸੋਚਣ ਲੱਪੇ ਵੀ ਕਿਸੇ ਤਰ੍ਹਾਂ ਦਾ ਕਿੱਦਾਂ ਇਹਨਾਂ ਦਾ ਬੁਰਾ ਕੀਤਾ ਜਾਵੇ ਫਿਰ ਇਹਨਾਂ ਨੇ ਸਰ ਸਕੀਮ ਲਾਈ ਜਨਵਰੀ 2012 ਦੇ ਵਿੱਚ ਸਰ ਮੇਰੀ ਸ਼ਾਪ ਉੱਗੀ ਦੇ ਵਿੱਚ ਇਹਨਾਂ ਨੇ ਭਾਂ ਤੋੜ ਕੀਤੀ ਜੀ ਬਹੁਤ ਸਾਰਾ ਸਮਾਨ ਸਾਰਾ ਮੇਰਾ ਖੁਰਦ-ਬੁਰਦ ਕਰ ਦਿੱਤਾ ਜੋ ਗੇੜ-ਗੂੜ ਚੱਕ ਚੁਕੇ ਉਧਰ ਮਾਰੇ ਕੋ ਉਧਰ ਮਾਰੇ ਕਰੇ ਦੇ ਨਾਲ ਸਾਰਾ ਇਹਨਾਂ ਨੇ ਨਾ ਸਾਰੇ ਸਾਰ ਜਿੰਨੇ ਵੀ ਆ ਆਪਣੇ ਇਹਨਾਂ ਨੇ ਹਰਪ੍ਰੀਤ ਭਾਫ ਇੱਕ ਡੈਂਪਲ ਆ ਸਾਉ ਦਾ ਸਰਪੰਚ ਨੇ ਮੌਜੂਦਾ ਇਹ ਬਲਾਕ ਸੰਪਤੀ ਮੈਂਬਰ ਹੈ ਜੀ ਇਹਨੇ ਅੱਜ ਜਿੰਨੇ 11 ਦੋਸਤਾਂ ਨੂੰ ਇੱਕ ਤਰਲੋਚਨ ਸਿੰਘ ਤੋਚੀ ਹੈ ਜੀ ਇਹ ਬਲਾਕ ਪ੍ਰਧਾਨ ਹੈ ਜੀ ਤੇ ਕਾਂਗਰਸ ਦਾ ਤੇ ਬਾਕੀ ਜਵਾਰ ਲਾ ਰਿਆ ਜੀ ਤੇ ਬਾਕੀ ਜਿੰਨੇ ਵੀ ਮਤਲਬ 34 ਪਿੰਡਾਂ ਦੇ ਲੀਡਰ ਆ ਨਾ ਜੀ ਇਹਨਾਂ ਨੇ ਮੈਨੂੰ ਧੱਕਾ ਕੀਤਾ ਉਹਨਾਂ ਸਾਰਿਆਂ ਨੇ ਸਰਪੰਚ ਸਾਹਿਬ ਤੁਹਾਡੀ ਸਭ ਤੋਂ ਪਹਿਲੇ ਦੱਸੋ ਤੇ ਦੁਕਾਨ ਹੈ ਜਿਹੜੀ ਤੁਹਾਡੇ ਵਰਕਸ਼ਾਪ ਹੈ ਉਹ ਮੇਰੀ ਉੱਗੀ ਦੇ ਵਿੱਚ ਹੈ ਸ਼ੋਵੀਰ ਅੱਛਾ ਉੱਗੀ ਪੁਲਿਸ ਚੌਂਕ ਦੇ ਲੱਗ ਗਿਆ ਜੀ ਹਾਂਜੀ ਠੀਕ ਹੈ ਔਰ ਪਿਛਲੇ 20 ਤੋਂ 25 ਸਾਲ ਤੋਂ ਮੈਂ ਉੱਥੇ ਕੰਮ ਕਰਦਾ ਰਿਹਾ ਹਾਂ ਕਿਸ ਨਾਮ ਤੇ ਦੁਕਾਨ ਹੈ ਦੁਕਾਨ ਮੇਰੀ ਸੱਬਰਵਾਲ ਫੈਬ੍ਰਿਕੇਸ਼ਨ ਦੇ ਨਾਮ ਤੇ ਹੈ ਜੀ ਠੀਕ ਹੈ ਅਗਰ ਆਪਾਂ ਅੱਗੇ ਦੱਸੋ ਕੀ ਕਰਵਾਉਣਾ ਹਾਂਜੀ ਤੇ ਇਹਨਾਂ ਨੇ ਸਰ ਫਿਰ ਇਹਨਾਂ ਨੇ ਨਾ ਮੇਰੇ ਉੱਤੇ ਦੁਕਾਨ ਤੇ ਭੰਨ ਤੋੜ ਕੀਤੀ ਔਰ ਚੋਰੀ ਕੀਤੀ 70000 ਰੁਪਏ ਮੇਰਾ ਗੱਲੇ ਦੇ ਵਿੱਚੋਂ ਚੋਰੀ ਹੋ ਗਿਆ ਡੀਵੀਆਰ ਚੱਕ ਕੇ ਲੈ ਗਿਆ ਬੰਦਿਆਂ ਮੇਰੇਨ ਧੱਕੇ ਮਾਰੇ ਇਹਨਾਂ ਨੇ ਸਰ ਤੇ ਬਹੁਤ ਜ਼ਿਆਦਾ ਧੱਕਾ ਹੋਇਆ ਚਲੋ ਮੇਰੀ ਪ੍ਰਸ਼ਾਸਨ ਨੇ ਬਹੁਤ ਸਾਰਿਆਂ ਨੇ ਇਨਵੈਸਟੀਗੇਸ਼ਨ ਕੀਤੀ ਤੇ ਸਾਰਿਆਂ ਤੇ ਪਰਚੇ ਦਰਜ ਹੋਏ ਸਰ ਜਿਹੜੇ ਜਿਹੜੇ ਮੌਜੂਦ ਸੀ ਵੀਡੀਓ ਦੇ ਵਿੱਚ ਵੀਡੀਓਗ੍ਰਾਫੀ ਹੋਈ ਸੀ ਉਹ ਸਾਰੇ ਉਹਦੇ ਵਿੱਚ ਆ ਗਿਆ ਇਹ ਤੇ ਇਹਨਾਂ ਸਾਰ ਫਿਰ ਉਦੋਂ ਬਾਅਦ ਮੈਨੂੰ ਰੋਜ਼ ਤੰਗ ਪਰੇਸ਼ਾਨ ਕਰੀ ਜਾਂਦੇ ਸੀ ਸਰ ਰੋਜ਼ ਹੁਣ ਪਿੰਡ ਦੇ ਮਸਲੇ ਤੋਂ ਆਜੋ ਇਹਨੇ ਨਾ ਸਾਨੂੰ ਪਿੰਡ ਦੇ ਵਿੱਚ ਬਹੁਤ ਸਾਰੇ ਜਿਹੜੇ ਕੰਮ ਸੀ ਨਾ ਇਹਨੇ ਮਾਲੋ ਕਬਲੇ ਕੀਤੇ ਹੋਏ ਸੀਗੇ ਆਪਦੇ ਟਾਈਮ ਦੇ ਵਿੱਚ ਤੇ ਇਹਨੂੰ ਪਤਾ ਸੀ ਮੈਂ ਪਿੰਡ ਦੇ ਸਾਡੇ ਮੋਹਤਵਾਰ ਸੱਜਣਾ ਨੇ ਉਹ 2-3 ਇਹਨਾਂ ਦੇ ਲਾਏ ਵੀ ਆਪਣੇ ਵੀਡੀਓ ਦੇ ਸਾਹਮਣੇ ਦਿੱਤੀਆਂ ਦਰਖਾਸਤਾਂ ਵੀ ਕਿਉਂਕਿ ਇਹਨਾਂ ਪਿੰਡ ਦੇ ਵਿੱਚੋਂ ਐਸੀ ਸ਼ਮਸ਼ਾਨ ਘਰ ਦੇ ਵਿੱਚੋਂ ਛਪੇਦੇ ਖਵਦ-ਵਦ ਕਰਤੇ ਜੀ ਇੱਕ ਇਹਨਾਂ ਨਜਾਇਜ਼ ਕਲੋਨੀ ਬਣਾਈ ਹੋਈ ਹੈ ਜੀ ਆਪਣੀ ਤੇ ਹਰਪ੍ਰੀਤ ਪਾਲ ਸਿੰਘ ਡੈਂਪਲ ਸਾਹਿਬ ਦਾ ਸਰਪੰਚ ਹੈ ਹਰੀਮਪੁਰ ਜੀ ਤੇ ਇਹਨਾਂ ਦਾ ਭਰਾ ਬ੍ਰਦਰ ਸੀਗੇ ਪ ਆਪਣੇ ਪ੍ਰਵਜੋਤ ਪ੍ਰਵਜੋਤ ਸਿੰਘ ਸਰਪੰਚ ਸੀਗੇ ਪਿਛਲੇ ਟਰਮ ਚ ਹਾਂਜੀ ਤੇ ਇਹਨਾਂ ਟਰਮ ਦੇ ਵਿੱਚ ਹੀ ਸਾਰਾ ਉਹ ਐਸਸੀ ਸ਼ਮਸ਼ਾਨ ਘਰ ਦੇ ਵਿੱਚੋਂ ਛਪੇਦੇ 25 ਤੋਂ 30 ਬਹੁਤ ਮੋٹے ਮੋٹے 25 30 ਸਾਲ ਪੁਰਾਣੇ ਛਪੇਦੇ ਸੀਗੇ ਯਾਰ ਇਹਨਾਂ ਨੇ ਵੜਾਤੇ ਜਿਹੜੇ ਤੁਸੀਂ ਏਡੇ ਵੱਡੇ આરોਪ ਲਾ ਰਹੇ ਹੋ ਸਾਡੇ ਸਰਪੰਚ ਦੇ ਤੁਹਾਡੇ ਕੋਲ ਪ੍ਰੂਫ ਹੈਗੇ ਆ ਹਾਂਜੀ ਹਾਂਜੀ ਆ ਬਿਲਕੁਲ ਪ੍ਰੂਫ ਹੈਗੇ ਜੀ ਸਾਡੇ ਨੂੰ ਠੀਕ ਹੈ ਇਹ ਕੰਪਲੀਟ ਵੀ ਕੀਤੀ ਹੈ ਕੋਈ ਦੂਸਰ ਹਾਂਜੀ ਮੈਂ ਮਤਲਬ ਪਿੰਡ ਦੇ ਮੂਹਤਵਾਰ ਸੱਜਣਾ ਨੇ ਕੀਤੀ ਹੈ ਜੀ ਕੰਪਲੀਟ ਜੀ ਤੁਸੀਂ ਸਰਪੰਚ ਹੈਗੇ ਆ ਤੁਹਾਡੇ ਨਾਲੋਂ ਕਿਉਂ ਨਹੀਂ ਕੰਪਲੀਟ ਕੀਤੀ ਹਾਂਜੀ ਹੋਰ ਵਜਿਨ ਲੋਕ ਕਿਹਾ ਮੌਜੂਦਾ ਸਰਪੰਚ ਹੈ ਆ ਤੁਸੀਂ ਕਿਉਂ ਨਹੀਂ ਕੰਪਲੀਟ ਕੀਤੀ ਸਰ ਮੈਂ ਮਤਲਬ ਹੁਣ ਮਤਲਬ ਇਹਨੇ ਕੰਪਲੀਟ ਕੀਤੀ ਜੀ ਇਹਨੇ ਹੋਰ ਬੰਦੇ ਜਿਹੜੇ ਹੈਗੇ ਆ ਨਾਲ ਆਪਣੀ ਟੀਮ ਦੇ ਉਹਨਾਂ ਨੇ ਕੰਪਲੇਂਟ ਪਾਈ ਆ ਵੱਡੀ ਗੱਲ ਇਹ ਆ ਜੀ ਜੋ 35 ਸਾਲ ਤੋਂ ਸਰਪੰਚੀ ਆ ਰਹੀ ਹੈ ਕਿ ਧਨਾੜ ਲੋਕ ਜਿਹੜੇ ਆ ਅਮੀਰ ਘਰ ਦੇ ਲੋਕ ਜਿਨ੍ਹਾਂ ਦੇ 50 50 60 ਕਿੱਲੇ ਪੈਲੀ ਦੇ ਆ ਉਹ ਸ਼ੁਰੂ ਤੋਂ ਸਰਪੰਚ ਬਣਦੇ ਆ ਰਹੇ ਜੇ ਇੱਕ ਐਸੀ ਭਾਈਚਾਰੇ ਦੇ ਵਿੱਚੋਂ ਸਰਪੰਚ ਬਣ ਗਿਆ ਤੇ ਕੀ ਮਾਰਾ ਹੋ ਗਿਆ ਡਾਕਟਰ ਮੇਰਗਰ ਨੇ ਸਾਨੂੰ ਸੰਵਿਧਾਨ ਦੇ ਵਿੱਚ ਲਿਖਿਆ ਜੋ ਸਾਨੂੰ ਉਹੀ ਮਿਲਿਆ ਜੋ ਕਿਸੇ ਨੇ ਬਣਾਇਆ ਹੋਰ ਉਹਦੇ ਰਿਕਾਰਡਿੰਗ ਜੇ ਕੁਲਦੀਪ ਸਿੰਘ ਸੱਦਰਵਾਸ ਸਰਪੰਚ ਬਣ ਗਿਆ ਆ ਪਿੰਡ ਦੇ ਤੇ ਇਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ ਆ ਇਹ ਜਿਹੜੇ 50 50 70 70 ਕਿਲੇ ਦੇ ਧਨਾਰ ਲੋਕ ਜਿਹੜੇ 35 ਤੋਂ 25 ਸਾਲ ਤੱਕ ਜਿਹੜੇ ਸਰਪੰਚੀ ਕਰਦੇ ਆਏ ਰਹੇ ਆ ਇਹਨਾਂ ਜਿਹੜੇ ਮੈਂ ਤੁਹਾਨੂੰ ਦੱਸਦਾ ਕਿ ਆ ਜਿਹੜੇ ਆਪਣੇ ਪਹਿਲੀ ਗੱਲ ਤੇ ਮੈਂ ਇਹ ਕਹਿੰਦਾ ਕਿ ਜਿਹੜੀ ਇਹਨਾਂ ਨੇ ਕਿਹਾ ਵੀ ਸਾਡੀ ਭੰਤ ਤੋੜ ਕੀਤੀ ਆ ਭੰਤ ਤੋੜ ਜਿਹੜੀ ਜਗ੍ਹਾ ਦੀ ਕੀਤੀ ਇਹਨਾਂ ਦੀ ਦੁਕਾਨਦਿਆਂ ਕੀ ਕੀਤੀ ਉਹ ਬੱਕਬੋਰਡ ਦੀ ਜਗ੍ਹਾ ਸਾਰੀ ਆ ਬੱਕਬੋਰਡ ਦੇ ਵਿੱਚ ਇਹਨਾਂ ਕੋਲ ਬਕਾਇਦਾ ਪੇਪਰ ਆ ਜਿਹੜੀ ਇਹਨਾਂ ਨੇ ਰੈਟਮੈਂਟ ਹੋਈ ਆ ਜਿਹੜੀ ਫੀਸ ਤਾਰਦੇ ਆ ਹਰ ਸਾਲ ਬਾਅਦ ਦੂਸਰੀ ਜਨ ਜੇ ਪੰਚਾਇਤ ਦੇ ਵਿੱਚ ਹੈਗੀ ਆ ਵੀ ਪੰਚਾਇਤ ਦੀ ਆਏ ਤੇ ਪੰਚਾਇਤ ਉਹ ਆਪਣਾ ਪ੍ਰੂਫ ਦਿਖਾਵੇ ਪੰਚਾਇਤ ਤੇ ਇਹ ਹੋ ਜਗਾ ਹੁਣ ਤੋਂ ਲੈ ਕੇ ਪਿੱਛੇ ਤੱਕ ਜਿਹੜਾ ਇਹ ਕਿਰਾਇਆ ਦੇਣ ਨੂੰ ਤਿਆਰ ਆ ਜੇ ਪੰਚਾਇਤ ਦੀ ਜਗਾ ਨਾ ਹੈਗੀ ਉਹ ਇਹ ਪੰਚਾਇਤ ਨੂੰ ਕਿਰਾਇਆ ਦੇਣ ਲਈ ਤਿਆਰ ਆ ਅਗਰੇ ਹੈਗੀ ਬੱਕਪੂਰ ਦੀ ਬੱਕਪੂਰ ਦੀ ਕੁਲਦੀਪ ਸਿੰਘ ਦੇ ਨਾਮ ਤੇ ਆ ਤੇ ਇਹਨਾਂ ਦਾ ਤੋੜਦਾ ਕੋਈ ਫਰਜ ਨਹੀਂ ਬੰਦਾ ਸੀ ਇਹਨਾਂ ਦੀ ਜਮੀਨ ਹੈ ਇਹ ਕਿੱਥੇ ਬੋਲਦੀ ਆ ਉੱਗੀ ਪਿੰਡ ਚ ਬੋਲਦੀ ਆ ਉੱਗੀ ਪਿੰਡ ਚ ਵੀ ਦਿਲ ਦੋ ਸਰ ਉੱਗੀ ਪਿੰਡ ਦੇ ਵਿੱਚ ਬਿਲਕੁਲ ਚੌਕੀ ਦੇ ਨਾਲ बोलਦੀ ਹੁਣ ਤੱਕ ਇਹ ਸਾਰੇ ਬੱਤ ਬੋਰਡ ਵਾਲਾ ਜਗ੍ਹਾ ਆ ਪਰ ਉੱਥੇ ਵੀ ਪੰਚਾਇਤ ਦੀ ਕੋਈ ਕੰਫਰੰਸ ਕੀਤੀ ਵੀ ਉਸਦੀ ਪੰਚਾਇਤ ਦੇ ਨਾਲ ਸਰਪੰਚ ਮਜੂਰਾਂ ਦਾ ਵੀ ਨਾਲ ਸੋਸ ਜਦੋਂ ਤੁਹਾਨੂੰ ਤੁੜ ਕੀਤੀ ਜੀ ਉਹਦੇ ਨਾਲ ਹੀ ਜਨਾ ਹਾਂਜੀ ਨਾਲ ਹੀ ਸੀਗੇ ਉਹਦੇ ਟਾਈਮ ਮਾਮਲਾ ਕਰ ਚੁਆ ਤੇ ਹਾਂਜੀ ਉਹਨਾਂ ਦੇ ਨਾਲ ਹੀ ਹੋਇਆ ਦੂਸਰੀ ਗੱਲ ਇਹ ਆ ਵੀ ਜੇ ਐਸ ਸੀ ਭਾਈ ਜਾਰੇ ਦਾ ਸਰਪੰਚ ਬਣ ਗਿਆ ਤੁਹਾਨੂੰ ਲੋਕੋ ਕੀ ਤਕਲੀਫ ਆ ਇਹ ਜਿਹੜੇ ਪ੍ਰਭਜੋਤ ਸਿੰਘ ਜੀ ਸਰਪੰਚ ਕਹਿੰਦੇ ਸਾਫ ਕਹਦੇ ਪਹਿਲਾਂ ਸੀਗੇ ਉਹਨਾਂ ਨੇ ਤੁਹਾਨੂੰ ਪ੍ਰੂਫ ਦਿਖਾਉਂਗਾ ਕਿ ਇੱਕ ਧਨਾੜ ਲੋਕ ਹੋਣ ਦੇ ਕਾਰਨ ਵੀ ਉਹਨਾਂ ਦੇ ਬੇਟੇ ਦੇ ਜੋਬ ਕਾਰਡ ਬਣਾਇਆ ਹੈ ਅਮਰੀਗਾ ਦਾ ਉਹਦੇ ਭਰਾ ਦਾ ਸਾਫਤਾ ਸਰਪੰਚ ਦਾ ਮਰੇਗਾ ਦਾ ਜੋਬ ਕਾਰਡ ਬਣਾਇਆ ਦੱਸੋ ਸਰਕਾਰ ਦੇ ਪੈਸੇ ਆ ਤੁਸੀਂ ਕਿਉਂ ਘੜਾ ਰਹੇ ਆ ਤੁਸੀਂ ਆਪਣੇ ਪ੍ਰਵਾਦ ਦੇ ਜੋਬ ਕਾਰਡ ਕਿਉਂ ਲੌ ਰਹੇ ਆ ਫਿਰ ਔਰਤਾ ਹੈ ਐਮਐਲਏ ਸਾਹਿਬ ਨੂੰ ਬੀਬੀ ਇੰਦਰਜੀਤ ਖੁਰਮਾਨ ਨੂੰ ਬਦਨਾਮ ਕਰ ਰਿਹਾ ਵੀ ਇਹ ਨਿਆਇ ਪਰਚਾ ਕਰਾਈ ਦੱਸੋ ਪੂਰੇ ਹਲਕੇ ਦੇ ਲੋਕ ਨਹੀਂ ਪਰਚਾ ਕਰਾ ਲੈ ਨੂਰ ਮੈਚ ਨਹੀਂ ਕਰਾ ਲੈ ਨਖੋਦਰੇ ਦੇ ਸਾਰੇ ਐਸੀ ਹਲਕੇ ਦੇ ਵਿੱਚ ਰਹਿੰਦੇ ਆ ਜੇ ਐਮਐਲਏ ਨੇ ਨਿਯਾਇਤ ਪਰਚੇ ਕਰਾਇਆ ਤਾਂ ਦੱਸੋ ਇਹ ਪਰਚਾ ਜਿਹੜਾ ਹੋਇਆ ਕੁਲਦੀਪ ਸਿੰਘ ਸੱਬਰਵਾਲ ਤੋਂ ਉਸ ਦਿਨ ਪਰਨੇ ਵਿੱਚ ਹੀ ਬੋਲਿਆ ਇਹ ਬਿਲਕੁਲ ਇਹਨਾਂ ਨੇ ਧੱਤਾ ਕੀਤਾ ਇੱਕ ਐਸਸੀ ਸਮਾਜ ਦੇ ਨਾਲ ਐਸਸੀ ਸਮਾਜ ਨੂੰ ਧੱਕਾ ਹੋਣ ਦੇ ਕਿ ਪ੍ਰਸ਼ਾਸਨ ਨੇ ਪਰਚਾ ਕੀਤਾ ਬਲਕਿ ਐਮਐਲਏ ਪਰਚਾ ਨਹੀਂ ਕਰਾਇਆ ਜੀ ਜੋਬਕਾਰ ਦੀ ਗੱਲ ਕਰਦੇ ਹਾਂ ਹਾਂ ਜੀ ਉਹਦੀ ਜਿਹੜੀ ਹੈਗੀ ਕੰਪਲੀਟ ਵਗੈਰਾ ਤੁਸੀਂ ਡੀਸੀ ਸਾਹਿਬ ਵਗੈਰਾ ਨੇ ਕੀਤੀ ਹੈ ਇਹਨਾਂ ਨੇ ਕੀਤੀ ਕੰਪਲੀਟ ਕੀਤੀ ਹੈ ਜੀ ਕੀਤੀ ਕੰਪਲੀਟ ਜੀ ਜੋਬ ਕਰਦੀ ਹਾਂ ਜੀ ਕੀ ਰਿਐਕਸ਼ਨ ਹੋਇਆ ਹਾਂ ਇੱਕ ਕੁਛ ਨਹੀਂ ਪਲੇਸ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਦੂਜੀ ਗੱਲ ਇਹ ਹੈ ਪ੍ਰਸ਼ਾਸਨ ਤੋਂ ਵੀ মিডিਆ ਤੋਂ ਵੀ ਇਹੀ ਵਿਆਸ਼ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਧੱਕਾ ਨਾ ਹੋਵੇ ਇਸਦੇ ਪਰਿਵਾਰ ਦੇ ਨਾਲ ਧੱਕਾ ਹੋਵੇ ਪਿਛਲੇ ਦਿਨੀ ਪਰਿਵਾਰ ਤੇ ਹੁੰਦਾ ਵੀ ਅਸੀਂ ਸੁਣਸਾ ਵੀ ਮਾਰਿਆ ਇੱਕ ਮੈਸੇਜ ਦੇ ਉੱਤੇ ਇਹਨਾਂ ਦੇ ਘਰ ਵਾਲੀ ਦੇ ਮੋਟਰਸਾਈਕਲ ਮਾਰਿਆ ਔਰ ਇਹਨਾਂ ਨੂੰ ਘੇਰਿਆ ਜਾ ਰਿਹਾ ਇਹਨਾਂ ਨੂੰ ਨੇਰੇ ਸੰਦੇ ਦੇ ਤੋਂ ਡਰ ਹੈਗਾ ਇਹਦੇ ਜ਼ਿੰਮੇਵਾਰ ਜਿਹੜੇ ਹੈਗੇ ਆ ਇਹ ਲੋਕ ਹਨ ਜਿਹੜੇ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ ਇਹਦੇ ਵਿੱਚ ਐਮਐਲਏ ਸਾਹਿਬ ਦਾ ਜਾਂ ਆਮ ਆਦਮੀ ਪਾਰਟੀ ਦਾ ਕੋਈ ਰੋਲ ਨਹੀਂ ਕਿ ਸੱਬਰਵਾਲ ਸਾਹਿਬ ਦੇ ਨਾਲ ਖੜੇ ਆ ਜਾਂ ਕੋਈ ਗਲਤ ਕੰਮ ਕਰਾ ਰਹੇ ਆ ਔਰ ਅਸੀਂ ਸਾਡਾ ਸਮਾਜ ਐਸਸੀ ਸਮਾਜ ਸਾਰੇ ਸੱਬਰਵਾਲ ਸਾਹਿਬ ਦੇ ਨਾਲ ਖੜੇ ਆ ਆਮ ਆਦਮੀ ਪਾਰਟੀ ਵੀ ਸੱਬਰਵਾਲ ਸਾਹਿਬ ਦੇ ਨਾਲ ਖੜੀ ਆ ਜੇ ਇਹ ਧੱਕਾ ਕਰਨਗੇ ਨਜਾਇਜ਼ ਕੋਈ ਪਰਚਾ ਕਰਾਉਣਗੇ ਔਰ ਇਹਨਾਂ ਕੁੱਟਣਗੇ ਜਾਲੀ ਮਾਲੀਆ ਦਾ ਨੁਕਸਾਨ ਇਹ ਜਿਹੜੇ 4-5 ਬੰਦੇ ਹੈਗੇ ਇਹ ਹੋਣਗੇ ਜੀ ਮੈਂ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਆ ਹਾਂਜੀ ਸਾਹਿਬ ਇਹ ਧੱਕਾ ਕਾਂਗਰਸ ਵਾਲੇ ਕਰ ਰਹੇ ਆ ਇਹ ਕਾਲ ਕਿਥੋਂ ਤੱਕ ਜਾਇਆ ਇਹ ਧੱਕਾ ਕਰੇ ਤੁਸੀਂ ਦੇਖੋ ਇਹ ਆਪ ਹੀ ਇਹ ਪੂਰਾ ਧੱਕਾ ਇਹ ਵੀ ਜਿਹੜਾ ਇੱਕ ਆਹ ਬੰਦਾ ਨੂੰ ਪਹਿਲਾਂ ਵੀ ਮੈਂ 10 ਧੱਕਾ ਵੀ ਜਿਹੜਾ ਇਹ ਪੇਪਰ ਜਮ ਦਿਖਾ ਚੁੱਕਾ ਹੈ ਕਾਜ ਡਾਕੂਮੈਂਟ ਦਿਖਾ ਚੁੱਕਾ ਕਿ ਜਿਹੜੇ ਆਪਣੇ ਹੈਗੇ ਆ ਇਹ ਬੱਕਬੋਰ ਦੀ ਜਗ੍ਹਾ ਤੇ ਲੀਜ਼ ਤੇ ਲਈ ਹੋਈ ਆ ਇਹ ਫੀਰ ਧਾਰ ਰਹੇ ਤਾਂ ਹੋਰ ਧੱਕਾ ਨਹੀਂ ਦੀ ਕੀ ਜੀ ਦੱਸੋ ਇਹ ਧੱਕਾ ਹੀ ਆ ਧੱਕਾ ਕਹਦਾ ਇਹ ਕਾਂਗਰਸ ਕੰ ਲੈਦਾ ਜਾਂ ਆਮ ਆਦਮੀ ਪਾਰ ਲੈਣਗਾ ਇਹ ਐਸਸੀ ਸਮਾਜ ਨਾਲ ਧੱਕਾ ਆ ਇਹ ਇੱਕ ਐਸਸੀ ਭਾਈਚਾਰੇ ਨਾਲ ਧੱਕਾ ਆ ਇਹਦੇ ਵਿੱਚ ਇਹ ਨਹੀਂ ਹੋਣਾਗਾ ਵੀ ਮਾਲੋ ਕਾਂਗਰਸ ਦਾ ਧੱਕਾ ਜਦਾ ਇਹ ਪੰਜ ਸੱਤ ਜਿਹੜੇ ਬੰਦੇ ਹੈਗੇ ਧਨਾੜ ਲੋਗ ਹੈ ਨਾ ਉਹ ਇੱਕ ਐਸਸੀ ਭਾਈਚਾਰੇ ਨੂੰ ਦਬ ਦਵਾਰਾਇਆ ਪਰ ਇਹ ਸਾਡੇ ਦਬਾਵੇ ਦੇ ਵਿੱਚ ਨਹੀਂ ਹੋਣਾ ਤੇ ਨਹੀਂ ਹੋਣਾ ਇਹ ਅਸੀਂ ਅੱਜ ਵੀ ਜਿਹਨੇ ਮੀਡੀਆ ਦੇ ਸਾਹਮਣੇ ਕਹਿ ਰਹੇ ਆ ਕਿ ਇਹ ਐਸਸੀ ਭਾਈਚਾਰੇ ਦੇ ਨਾਲ ਧੱਕਾ ਨਹੀਂ ਹੋਣਾ ਸਮਾਜ ਖੜਾ ਨਾ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਇਹਨਾਂ ਦਾ ਆਮ ਆਦੀ ਪਾਰਟੀ ਦੇ ਵੀ ਵਰਕਰ ਅਸੀਂ ਹੈਗੇ ਆ ਉਹ ਵੀ ਖਰੇ ਆ ਤੇ ਇਹਦੇ ਵਿੱਚ ਐਮਐਲਏ ਬੀਬੀ ਸਾਹਿਬ ਕੋਈ ਰੋਣਾ ਨਹੀਂਗਾ ਤੇ ਬਿਨਾ ਬਜੇ ਤੋਂ ਗਏ ਐਮਐਲਏ ਕਰੋਲੀ ਐਮਐਲਏ ਕੋਈ ਰੋ ਨਹੀਂ ਐਮਐਲਏ ਨੇ ਅੱਗੇ ਨਹੀਂ ਇਹਨੇ ਪਰਚਾ ਕਰਾਤੇ ਜਿਹਨੂੰ ਪਰਚਾ ਹੋਇਆ ਵਾ ਉਹਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ ਤੇ ਮੇਰਾ ਖਿਆਲ ਨਹੀਂ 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 ਹੋਈ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ ਕੋਈ ਨਹੀਂ ਸਾਰਾ ਮੈਂ ਇਹ ਵੀ ਇਹ ਵੀ ਕਹਿਣਾ ਚਾਹੁੰਦਾ ਸਰ ਜਿਹੜਾ ਸਾਫਕਾ ਸਰਪੰਚ ਜਵਾਰ ਲਾਲ ਖੁੰਗਰੂਗੀ ਦਾ ਉਹਨੇ ਆਪ ਉੱਥੇ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਵਾ ਇਹ ਵਾਕਰ ਬੋਰਡ ਦੀ ਤੇ ਤੇ ਉਹਨਾਂ ਨੇ ਇੱਕ ਉੱਥੇ ਸਾਡੇ ਮੁਸਲਮਾਨੀ ਜਗ੍ਹਾ ਜੀ ਉੱਥੇ ਚਾਰ ਦੁਕਾਨਾਂ ਬਣਾ ਕੇ ਉਹਨਾਂ 10-10 ਲੱਖ ਦੀਆਂ ਆਪ ਵੇਚੀਆਂ ਹੋਈਆਂ ਤੇ ਉੱਥੇ ਹੋਰ ਵੀ ਬਹੁਤ ਜਾਣਿਆਂ ਨੇ ਕਬਜ਼ਾ ਕੀਤਾ ਹੋਇਆ ਵਾ ਉਹ ਸਾਰਾ ਜਾਇਜ਼ ਹੈ ਜੇ ਇੱਕ ਐਸਸੀ ਐਸਸੀ ਬੰਦਾ ਕੋਈ ਇੱਥੇ ਕਬਜ਼ਾ ਕਰਦਾ ਤੇ ਉਹ ਦੇ ਦੋ ਸਾਰੇ ਲੋਕ ਨਹੀਂ ਉਹ ਜਿਹੜਾ ਹੈਗਾ ਉੱਗੀ ਦੇ ਵਿੱਚ ਹੈ ਜਾਂਦੀ ਪੁਰਜਾ ਐਸਸੀ ਬੰਦਾ ਕੋਈ ਵੀ ਇੱਥੇ ਜੇ ਮੇਰਾ ਆਪਣਾ ਬਿਜ਼ਨਸ ਚੱਲਣ ਡਿਆ ਹੈ ਤੇ ਉਹ ਨਹੀਂ ਮਨਜ਼ੂਰ ਇਹਦਾ ਤਾਂ ਹੁੰਦਾ ਤੇ ਬਾਕੀ ਦੇ ਦੋ ਕਿੰਨੇ ਲੋਕ ਇੱਥੇ ਬੈਠੇ ਆ ਜੀ ਹਾਂ ਜੀ ਨੇ ਜਿਹੜਾ ਤੁਸੀਂ ਇੰਨੇ ਪਏ ਆ ਕੰਮ ਦੇ ਉਹ ਉਗੀ ਚ ਪਏ ਆ ਜਾਂ ਰਿੰਗ ਬੁੱਕ ਪਏ ਨੇ ਜੀ ਜਿਹੜੇ ਤੁਸੀਂ ਕਿੰਨੇ ਪਏ ਕੀ ਇਹਨਾਂ ਨੇ ਪੁਰਾਣੇ ਬੰਦੇ ਨਹੀਂ ਕੀਤੇ ਹੋਏ ਆ ਕੰਮ ਦੇ ਹਾਂ ਇਹਨਾਂ ਦੇ ਕੰਮ ਦੇ ਆ ਜੀ ਕਿਹੜੀ ਜਗ੍ਹਾ ਕੀਤੇ ਹੋਏ ਆ ਹਾਂਜੀ ਇਹ ਉਗੀ ਦੇ ਵਿੱਚ ਸੀ ਉਗੀ ਦੇ ਵਿੱਚ ਹਾਂਜੀ ਤੇ ਹੁਣ ਤੁਸੀਂ ਕੀ ਚਾਹੁੰਦੇ ਆ ਮੈਨੂੰ ਅਨਸਾਰ ਮੈਨਾਂ ਮੇਰੀ ਜਾਨ ਨੂੰ ਖਤਰਾ ਜੀ ਮੇਰੇ ਕੰਮ ਦੇ ਅਸਰ ਪਿਆ ਹੈ ਮੇਰੇ ਮੇਰੇ ਕੰਮ ਤੇ ਅਸਰ ਪਿਆ ਹੈ ਸਰ ਕੰਮ ਦੇ ਵੀ ਅਸਰ ਪਿਆ ਔਰ ਮੇਰੀ ਵਾਈਫ ਦੇ ਵਿੱਚ ਵੀ ਮੋਟਰਸਾਈਕਲ ਮਾਰਿਆ ਗਿਆ ਮੈਨੂੰ ਵੀ ਦੋ ਚਾਰ ਵਾਰੀ ਰਾਤ ਦੇ ਵਿੱਚ ਰੋਕਿਆ ਗਿਆ ਕਿ ਦਿਨੀਰਾ ਹੁੰਦਾ ਔਰ ਮੈਨੂੰ ਬਹੁਤ ਜੇ ਮੈਨੂੰ ਕੁਝ ਵੀ ਮੇਰੇ ਜਾਨ ਮਾਨ ਨੂੰ ਕੋ ਖਤਰਾ ਹੁੰਦਾ ਤੇ ਇਹ ਲੋਕ ਜ਼ਿੰਮੇਵਾਰ ਹੋਣਗੇ ਜਿਨ੍ਹਾਂ ਨੇ ਮੈਨੂੰ ਅੱਜ ਹਰਾਸਮੈਂਟ ਕਰਦੇ ਆ ਥਾਂ ਥਾਂ ਤੇ ਮੈਨੂੰ ਇਹ ਲੋਕ ਮੇਰੀ ਭੰਡੀ ਕਰਦੇ ਆ ਭੰਡੀ ਕਰਦੇ ਆ ਜੀ ਵਰਕਸ਼ਾਪ ਦੇ ਤੇ ਪਹਿਲਾਂ ਤੁਹਾਡੀ ਦੁਰਭਾਨ ਹੋਈ ਆ ਹਾਂਜੀ ਹੁਣ ਵੀ ਹੋਈ ਹੈ ਹੁਣ ਵੀ ਹੋਈ ਹੈ ਜੀ ਹੁਣ ਜਿਹੜੀ ਹੋਈ ਆ ਉਹ ਕੋ ਕਾਰਵਾਈ ਕੀਤੀ ਵੀ ਤੁਹਾਡੇ ਵੱਲੋਂ ਹਾਂਜੀ ਮੈਂ ਮੈਂ ਦਰਖਾਹਤ ਦਿੱਤੀ ਹੈ ਜੀ ਅੱਛਾ ਜੀ ਹਾਂ ਜੀ ਜਿਹੜੇ ਬੰਦੇ ਸੀਗੇ ਵੀਡੀਓਗ੍ਰਾਫੀ ਹੋਈ ਹੈ ਜਿਹੜੇ ਬੰਦੇ ਸੀਗੇ ਜੀ ਵਿੱਚ ਉਹ ਸਾਰਿਆਂ ਦਾ ਆਪਾਂ ਕਰਵਾਇਆ ਜੀ ਹਾਂ ਜੀ ਓਕੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਦੇ ਮੈਨੂੰ ਸਹਾਇਤ ਹੋਇਆ ਜਾਵੇ ਜੀ ਇੱਕ ਮੈਨੂੰ ਇਸੇ ਗੱਲ ਦਾ ਟਾਰਗੇਟ ਹੈ ਮੈਂ ਐਸਸੀ ਪਰਿਵਾਰ ਦੇ ਨਾਲ ਬਿਲੋਂਗ ਕਰਦਾ ਹਾਂ ਇਹਦੀ ਮੈਨੂੰ ਸਜ਼ਾ ਮਿਲ ਰਹੀ ਹੈ ਜੀ ਓਕੇ ਬਾਕੀ ਉਹਨਾਂ ਵਾਲਾ ਸਮਝ ਦੱਸੇਗਾ ਕਿ ਕੁਲਦੀਪ ਸੱਬਰਵਾਲ ਦੀ ਸੁਣਵਾਈ ਹੁੰਦੀ ਆ ਜਾਂ ਨਹੀਂ ਕੈਮਰਾ ਪਰਸਨ ਆਕਾਸ਼ ਦੇ ਨਾਲ ਸੁਖਵਿੰਦਰ ਸੋਹਲ ਨਕੋਦਰ